ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਟੁਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਅਤੇ ਕੱਲ੍ਹ ਯਾਨੀ ਕਿ ਛੇ ਅਤੇ ਸੱਤ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਬੱਦਲਵਾਈ, ਮੀਂਹ ਹਨੇਰੀ ਦੇ, ਕਿਉਂਕਿ ਸਵੇਰ ਤੋਂ ਹੀ ਤਗੜਾ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ, ਰਾਤ ਤੋਂ ਹੀ ਰੁਕ ਰੁਕ ਕੇ ਬਾਰਿਸ਼ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਅਤੇ ਬਹੁਤ ਸਾਰਾ ਹਿਮਾਚਲ ਦਾ ਹਿੱਸਾ, ਜੰਮੂ ਕਸ਼ਮੀਰ ਦਾ ਹਿੱਸਾ ਜੀ, ਤੇ ਨਾਲ ਦੀ ਨਾਲ ਹਰਿਆਣੇ ਦੇ ਬਹੁਤੇ ਇਲਾਕੇ ਤੇ ਰਾਜਸਥਾਨ ਦੇ ਬਹੁਤੇ ਇਲਾਕੇ ਤਗੜੇ ਸਿਸਟਮ ਦੇ ਵਿੱਚ ਸਵੇਰ ਤੋਂ ਹੀ ਆਉਂਦੇ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤਗੜੀ ਬਰਸਾਤ ਸਾਨੂੰ ਦੇਖਣ ਨੂੰ ਮਿਲੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਬਰਸਾਤ ਹੋ ਰਹੀ ਹੈ, ਉਹ ਵੀ ਦੇਖ ਲੈਂਦੇ ਜੀ ਆਪਾਂ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਇਹ ਜਿਹੜੇ ਸਿਸਟਮ ਹੈ, ਇਹ ਲਗਾਤਾਰ ਇਸ ਤਰੀਕੇ ਨਾਲ ਇਹਨਾਂ ਵੱਲੋਂ ਆ ਰਹੇ ਨੇ। ਜਿਹੜੇ ਰੈੱਡ ਏਰੀਆ ਜਿਹਦੇ ਵਿੱਚ ਆਪਾਂ ਗੱਲ ਕਰੀ ਜਾਵੇ ਤਾਂ ਸਵੇਰਾ ਪਹਿਲਾਂ ਇਹ ਪਠਾਨਕੋਟ ਗੁਰਦਾਸਪੁਰ ਵੱਲ ਸਿਸਟਮ ਸਨ, ਫਿਰ ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਇਹ ਸਿਸਟਮ ਸਾਨੂੰ ਹੁਣ ਗੜਸ਼ੰਕਰ, ਨੰਗਲ, ਅਨੰਦਪੁਰ ਸਾਹਿਬ, ਨਵਾਂਸ਼ਹਿਰ, ਬਲਾਚੌਰ, ਰੂਪਨਗਰ, ਚਮਕੌਰ ਸਾਹਿਬ, ਮੋਹਾਲੀ, ਚੰਡੀਗੜ੍ਹ, ਬਸੀ ਪਠਾਣਾ, ਡੇਰਾਬੱਸੀ ਦੇ ਨੇੜੇ ਤੇੜੇ ਸਿਸਟਮ ਪਹੁੰਚ ਚੁੱਕੇ ਨੇ। ਤੇ ਬਾਕੀ ਇਸ ਤੋਂ ਇਲਾਵਾ ਜਿਹੜਾ ਔਰੰਜ ਵਾਲਾ ਏਰੀਆ, ਜਿਹੜਾ ਡਾਰਕ ਔਰੰਜ ਵਾਲਾ ਏਰੀਆ, ਇਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਪਠਾਨਕੋਟ ਤੋਂ ਹੁੰਦਾ ਹੋਇਆ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਦਾ ਸਾਰਾ ਇਲਾਕਾ ਜੀ, ਫਿਰ ਜਲੰਧਰ ਦਾ ਬਹੁਤ ਸਾਰਾ ਇਲਾਕਾ, ਫਗਵਾੜੇ ਦਾ ਬਹੁਤ ਸਾਰਾ ਇਲਾਕਾ ਤੇ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਵਿੱਚ ਇਹਨਾਂ ਇਲਾਕਿਆਂ ਵਿੱਚ ਵੀ ਠੀਕ ਠਾਕ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਜਿਹੜਾ ਯੈਲੋ ਵਾਲਾ ਏਰੀਆ, ਇਹ ਵਾਲਾ ਇਲਾਕਾ ਜੀ, ਇਹਦੇ ਵਿੱਚ ਅਗਰ ਮੇਨ ਤੌਰ ਤੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਹੋ ਗਿਆ, ਠੀਕ ਹੈ ਜੀ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਮੋਗਾ ਹੋ ਗਿਆ, ਥੋੜ੍ਹਾ ਬਹੁਤਾ ਇਹਦਾ ਹਿੱਸਾ ਫਿਲੌਰ ਦਾ ਹਿੱਸਾ ਹੋ ਗਿਆ ਜੀ, ਤੇ ਫਿਰੋਜ਼ਪੁਰ ਦਾ ਕੁਛ ਕੁ ਹਿੱਸਾ ਇਹਦੇ ਵਿੱਚ ਆ ਰਿਹਾ, ਜਿਹਦੇ ਵਿੱਚ ਹਲਕੇ ਦਰਮਿਆਨੀ ਬੂੰਦਾਬਾਂਦੀ ਦੇ ਹਾਲਾਤ ਬਣੇ ਹੋਏ ਨੇ। ਤੇ ਬਾਕੀ ਪੰਜਾਬ ਦੇ ਵਿੱਚ ਫਿਲਹਾਲ ਅਸਰ ਘੱਟ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਫਾਜ਼ਿਲਕਾ ਤੋਂ ਥੱਲੇ, ਫਰੀਦਕੋਟ ਤੋਂ ਥੱਲੇ, ਮੁਕਤਸਰ ਸਾਹਿਬ, ਬਰਨਾਲਾ, ਬਠਿੰਡਾ, ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਉਮੀਦ ਘੱਟ ਹੈ। ਤੇ ਫਿਲਹਾਲ ਉਸ ਵੱਲ ਵੀ ਥੋੜ੍ਹੇ ਬਹੁਤੇ ਸਿਸਟਮ ਆਉਂਦੇ ਦੋ ਤਿੰਨ ਘੰਟੇ ਤੱਕ ਪਹੁੰਚ ਜਾਣਗੇ, ਉੱਥੇ ਵੀ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੈਦਰ ਅਪਡੇਟਸ ਤੁਹਾਡੇ ਨੂੰ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅਗਰ ਗੱਲ ਕੀਤੀ ਜਾਵੇ ਕੱਲ੍ਹ ਦੇ ਮੌਸਮ ਦੇ ਹਾਲਾਤਾਂ ਦੀ, ਕੱਲ੍ਹ ਨੂੰ ਵੀ ਇੱਕ ਤਗੜਾ ਸਿਸਟਮ ਪਹੁੰਚ ਰਿਹਾ ਪੰਜਾਬ ਦੇ ਵਿੱਚ, ਉਹਦੇ ਬਾਰੇ ਦੇਖ ਲੈਂਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਕਿ ਮੱਧ ਭਾਰਤ ਦੇ ਵਿੱਚ ਇਹ ਸਿਸਟਮ ਤਗੜੇ ਬਣੇ ਹੋਏ ਦਿਖਾਈ ਦੇ ਰਹੇ ਨੇ, ਜੋ ਹੌਲੀ ਹੌਲੀ ਪੰਜਾਬ ਵੱਲ ਕੂਚ ਕਰਨਗੇ ਅਤੇ ਕੱਲ੍ਹ ਨੂੰ ਯਾਨੀ ਕਿ ਸੱਤ ਜੁਲਾਈ ਨੂੰ ਵੀ ਪੰਜਾਬ ਦੇ ਵਿੱਚ ਬਹੁਤ ਭਾਰੀ ਮੀਂਹ ਦੀ ਉਮੀਦ ਕੀਤੀ ਜਾਵੇਗੀ। ਅੱਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਬੱਤੀ ਤੋਂ ਪੈਂਤੀ ਡਿਗਰੀ ਤੱਕ ਤਾਪਮਾਨ ਰਹਿਣਗੇ। ਹਵਾਵਾਂ ਉੱਤਰ ਪੂਰਬੀ ਦਿਸ਼ਾ ਤੋਂ ਲਗਾਤਾਰ ਚੱਲ ਰਹੀਆਂ ਨੇ, ਇਸੇ ਤਰੀਕੇ ਨਾਲ ਹਵਾ ਚੱਲਦੀਆਂ ਰਹਿਣਗੀਆਂ ਤੇ ਪੂਰਬੀ ਹਵਾ ਚੱਲਣ ਦੇ ਕਾਰਨ ਸਿਸਟਮ ਹੌਲੀ ਹੌਲੀ ਜਿਹੜਾ ਹੈ ਉਹ ਹਿਮਾਚਲ ਨੂੰ ਜਾਂ ਹਰਿਆਣੇ ਵੱਲ ਨੂੰ ਖਿਸਕ ਰਿਹਾ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਬਾਅਦ ਦੁਪਹਿਰ ਸਿਸਟਮ ਥੋੜ੍ਹਾ ਜਿਹਾ ਪੰਜਾਬ ਤੋਂ ਸਾਫ਼ ਹੋ ਜਾਵੇਗਾ, ਜਿਸ ਦੇ ਨਾਲ ਥੋੜ੍ਹੇ ਬਹੁਤੇ ਮੀਂਹ ਦੇ ਅਸਰ ਜਿਹੜੇ ਆ ਉਹ ਬਾਅਦ ਦੁਪਹਿਰ ਘਟਦੇ ਹੋਏ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਬਾਕੀ ਅਗਰ ਜਾਣਕਾਰੀ ਚੰਗੀ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ। ਦੁਪਹਿਰ ਦੀ ਜਾਣਕਾਰੀ ਦੋ ਢਾਈ ਵਜੇ ਦੇ ਨੇੜੇ ਤੇੜੇ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।